ਹਾਂਜੀ, ਅੱਜ ਮੈਂ ਤੁਹਾਨੂੰ ਇੱਕ ਸਿੰਧੀ ਬੂਟੀ ਦਾ ਨਵਾਂ ਪੈਟਰਨ ਦੱਸਾਂਗੀ। ਪਹਿਲਾਂ ਆਪਾਂ ਸਿੰਗਲ ਬੂਟੀ ਬਣਾਈ ਸੀ, ਫਿਰ ਆਪਾਂ ਚਾਰ ਬੂਟੀਆਂ ਜੋੜੀਆਂ ਸੀ। ਹੁਣ ਇੱਕ ਆਪਾਂ ਲੰਬੀ ਸਟ੍ਰੇਟ ਲਾਈਨ ਹੈ, ਜਿਹਨੂੰ ਚੈਨ ਵੀ ਕਹਿ ਸਕਦੇ ਆਂਗੇ। ਤੇ welcome to the Virsa boutique Ludhiana ਤੋਂ। ਇਹ ਮੈਂ ਪਹਿਲਾਂ ਸਭ ਤੋਂ ਪਹਿਲਾਂ ਡਰਾਅ ਕਰ ਲਿਆ ਹੈਗਾ ਪੈਨਸਲ ਦੇ ਨਾਲ। ਇਹਨੂੰ ਕਾਫੀ ਖੁੱਲ੍ਹਾ ਖੁੱਲ੍ਹਾ ਡਰਾਅ ਕੀਤਾ ਤਾਂ ਕਿ ਤੁਹਾਨੂੰ ਸਾਰਾ ਪੈਟਰਨ ਸਮਝ ਆਵੇ ਚੰਗੀ ਤਰ੍ਹਾਂ ਕਿ ਥ੍ਰੈਡ ਕਿੱਥੋਂ ਨਿਕਲਿਆ ਹੈਗਾ। ਤੇ ਇਸੇ ਤਰ੍ਹਾਂ ਆਪਾਂ ਨੀਡਲ ਬਾਹਰ ਕੱਢੀ ਹੈ। ਹੁਣ ਇਹ ਆਪਾਂ ਇੱਥੋਂ ਕ੍ਰਾਸ ਕੀਤਾ, ਉੱਥੋਂ ਨੀਡਲ ਫਿਰ ਬਾਹਰ ਕੱਢਾਂਗੇ। ਇਹ ਥ੍ਰੈਡ ਉੱਪਰ, ਇਹਨੂੰ ਉੱਪਰ ਹੀ ਰੱਖਣਾ ਹੈਗਾ, ਦੋਨੋਂ ਸਾਈਡ ਤੇ ਉੱਪਰ ਆਉਣਾ ਚਾਹੀਦਾ ਹੈਗਾ। ਜਦੋਂ ਆਪਾਂ ਸਿੰਗਲ ਜਾ ਰਹੇ ਹਾਂ ਫਸਟ ਟਾਈਮ, ਤਾਂ ਇਹਨੂੰ ਸਾਰਾ ਉੱਪਰ ਹੀ ਰੱਖਣਾ ਹੈਗਾ। ਤੇ ਪੂਰੇ ਪੈਟਰਨ ਦੇ ਵਿੱਚ ਆਪਾਂ ਇਸ ਤਰ੍ਹਾਂ ਇਹਨੂੰ ਜਿਗ ਜੈਗ ਬਣਾ ਲਾਂਗੇ ਐਂਡ ਤੱਕ। ਹੁਣ ਇਹ ਇੱਧਰ ਪਹਿਲਾਂ ਉੱਪਰ ਸੀਗਾ ਚੱਕਿਆ ਹੋਇਆ, ਹੁਣ ਉਹਨੂੰ ਦੱਬ ਦਿੱਤਾ। ਹੁਣ ਇਹਨੂੰ ਫਿਰ ਆਪਾਂ ਉੱਪਰ ਹੀ ਰੱਖਾਂਗੇ ਥ੍ਰੈਡ ਨੂੰ। ਇਹਦੇ ਨੀਚੇ ਦੀ ਆਪਾਂ ਨੀਡਲ ਬਾਹਰ ਕੱਢ ਲਈ ਹੈ। ਹੁਣ ਇਹਨੂੰ ਫਿਰ ਦੱਬ ਕੇ ਜਾਵਾਂਗੇ ਤੇ ਇਸ ਤਰ੍ਹਾਂ ਦਾ ਇਹ ਪੂਰਾ ਜਿਗ ਜੈਗ ਦਾ ਆਪਾਂ ਇੱਕ ਪੈਟਰਨ ਬਣਾ ਲਾਂਗੇ, ਆਊਟਲਾਈਨਿੰਗ ਹੋ ਜਾਵੇਗੀ। ਤੇ ਆਪਾਂ ਇਹਨੂੰ ਕ੍ਰਾਸ ਕਰਦੇ ਹਾਂ ਦੋ ਡੱਬੀਆਂ ਨੂੰ, ਕਿਉਂਕਿ ਲੰਬਾ ਥ੍ਰੈਡ ਜਾ ਰਿਹਾ ਹੈਗਾ। ਤੇ ਜਦੋਂ ਹੁਣ ਇੱਥੋਂ ਆਪਾਂ ਵਾਪਸ ਜਾਵਾਂਗੇ ਤਾਂ ਇਹਨੂੰ ਸਿੰਗਲ ਦੇ ਵਿੱਚ ਹੀ ਰੱਖਾਂਗੇ। ਤੇ ਛੋਟੀ ਕਿਉਂਕਿ ਸਿੰਗਲ ਡੱਬੀ ਹੈਗੀ ਹੈ, ਤਾਂ ਆਪਾਂ ਇੱਥੋਂ ਸਾਰਾ ਵਾਪਸ ਜਾਵਾਂਗੇ। ਇੱਥੇ ਚੇਨ ਆਪਣੀ ਖਤਮ ਹੋ ਜਾਊਗੀ, ਕਿਉਂਕਿ ਮੈਂ ਸਿਖਾਉਣ ਵਾਸਤੇ ਕਰ ਰਹੀ ਹਾਂ ਤਾਂ ਬਹੁਤ ਛੋਟਾ ਬਣਾਇਆ ਹੈਗਾ। ਤੇ ਤੁਸੀਂ ਇਸ ਡਿਜ਼ਾਈਨ ਨੂੰ ਆਪਣੇ ਸੂਟਾਂ ਦੇ ਬਾਰਡਰ ਦੇ ਉੱਤੇ ਬਣਾ ਸਕਦੇ ਹੈਗੇ ਹੋ, ਕਿਸੇ ਵੀ ਤਰ੍ਹਾਂ ਦੇ ਡਿਜ਼ਾਈਨ ਦੇ ਵਿੱਚ ਯੂਜ਼ ਹੁੰਦਾ ਹੈਗਾ ਇਹ। ਹੁਣ ਇਹਦੇ ਵਿੱਚ ਆਪਾਂ ਜਿਹੜਾ ਥ੍ਰੈਡ ਚੱਕੇ ਹੋਏ ਸੀਗੇ, ਜਿਹੜੇ ਦੱਬੇ ਹੋਏ ਸੀ, ਉਹਨਾਂ ਨੂੰ ਚੱਕ ਲਿਆ ਹੈਗਾ। ਜਿਹੜੇ ਹੁਣ ਇਹ ਉੱਪਰ ਰਹਿ ਗਏ, ਉਹਨਾਂ ਨੂੰ ਆਪਾਂ ਦੱਬ ਜਾਂਗੇ ਬਸ। ਇਹਦਾ ਬਸ ਮੈਂ ਹਮੇਸ਼ਾ ਹਰ ਇੱਕ ਵੀਡੀਓ ਦੇ ਵਿੱਚ ਦੱਸਦੀ ਹਾਂ ਕਿ ਤੁਹਾਨੂੰ ਖਾਸ ਧਿਆਨ ਰੱਖਣਾ ਪਊਗਾ ਕਿ ਚੱਕ ਦੱਬ ਦੇ ਵਿੱਚ ਜੇ ਮੰਨ ਲਓ ਕਿ ਤੁਹਾਡਾ ਸੈਂਟਰ 'ਚ ਜਾ ਕੇ ਥ੍ਰੈਡ ਗਲਤ ਹੋ ਗਿਆ, ਵੀ ਤੁਸੀਂ ਉਹਨੂੰ ਜੇ ਉੱਪਰ ਆ ਤਾਂ ਉਹਨੂੰ ਉੱਪਰ ਹੀ ਛੱਡ ਦਿੱਤਾ ਜਾਂ ਉਹਨੂੰ ਨਾ ਦੱਬਿਆ, ਫਿਰ ਤੁਹਾਨੂੰ ਪੂਰਾ ਪੈਟਰਨ ਹੀ ਉਧੇੜਨਾ ਪੈਂਦਾ ਗਾ। ਤਾਂ ਬਸ ਇਸ ਚੀਜ਼ ਦਾ ਹੀ ਇਹਦੇ ਵਿੱਚ ਖਾਸ ਧਿਆਨ ਰੱਖਣਾ ਪੈਂਦਾ ਗਾ। ਇਸ ਤਰ੍ਹਾਂ ਆਪਾਂ ਇਹ ਸਾਰੀ ਚੇਨ ਕੰਪਲੀਟ ਕਰ ਲਵਾਂਗੇ। ਇਹਦੇ ਨੀਚੇ ਦੀ ਹੁਣ ਆਪਾਂ ਥ੍ਰੈਡ ਕੱਢਿਆ ਗਾ ਤੇ ਇੱਥੇ ਆਪਣਾ ਆ ਕੇ ਹੁਣ ਪੈਟਰਨ ਕੰਪਲੀਟ ਹੋ ਗਿਆ ਗਾ। ਹੁਣ ਉਹਨੂੰ ਆਪਾਂ ਚੱਕ ਕੇ ਸੂਈ ਨੂੰ ਘੁਮਾ ਦਿਆਂਗੇ ਵਾਪਸੀ। ਹੁਣ ਆਪਾਂ ਇਹ ਸਾਰੇ ਪੈਟਰਨ ਨੂੰ ਸਾਰਾ ਫਿਲ ਕਰਾਂਗੇ ਡਿਜ਼ਾਈਨ ਨੂੰ ਵਿੱਚੋਂ। ਤੇ ਮੈਂ ਇਸ ਲਈ ਖੁੱਲ੍ਹਾ ਰੱਖਿਆ ਕਿ ਹੁਣ ਜਿਵੇਂ ਜਿਵੇਂ ਥ੍ਰੈਡ ਇਹਦੇ ਵਿੱਚ ਜਾਣਗੇ, ਉਦੋਂ ਤੁਹਾਨੂੰ ਸਾਰਾ ਪਤਾ ਲੱਗੇਗਾ ਕਿ ਤੁਸੀਂ ਕਿੱਥੋਂ ਕਿੱਥੋਂ ਨੀਡਲ ਬਾਹਰ ਕੱਢਣੀ ਹੈਗੀ ਹੈ। ਹੁਣ ਆਪਾਂ ਇਹਨੂੰ ਦੱਬ ਕੇ ਤੇ ਦੂਸਰੇ ਥ੍ਰੈਡ ਨੂੰ ਚੱਕ ਲਾਂਗੇ। ਬਸ ਸੇਮ ਹੀ ਆਪਾਂ ਇੱਕ ਸਾਈਡ ਬਣਾਉਂਦੇ ਜਾਵਾਂਗੇ, ਫਿਰ ਜਦੋਂ ਦੂਸਰੀ ਸਾਈਡ ਆਪਾਂ ਰਿਟਰਨ ਹੋਵਾਂਗੇ, ਫਿਰ ਦੂਸਰੀ ਸਾਈਡ ਹੋ ਜੂਗੀ। ਤੇ ਇਸੇ ਤਰ੍ਹਾਂ ਇਹ ਸਾਰਾ ਪੈਟਰਨ ਤੁਹਾਡਾ ਫਿਲ ਹੋ ਜਾਊਗਾ। ਤੇ ਤੁਸੀਂ ਵੀਡੀਓ ਫੁੱਲ ਦੇਖਣਾ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਕਮੈਂਟ ਵੀ ਜ਼ਰੂਰ ਕਰਿਓ। ਤੇ ਤੁਸੀਂ ਦੱਸੋ ਵੀ ਜੇ ਤੁਹਾਨੂੰ ਹੋਰ ਕੋਈ ਡਿਜ਼ਾਈਨ ਸਿੱਖਣਾ ਹੋਵੇ ਤਾਂ ਤੁਸੀਂ ਉਹਦੇ ਲਈ ਕਮੈਂਟ ਕਰ ਸਕਦੇ ਹੋ ਮੈਨੂੰ, ਤੇ ਮੈਂ ਹੋਰ ਕਿਸੇ ਵੀ ਡਿਜ਼ਾਈਨ ਦੇ ਵਿੱਚ ਤੁਹਾਨੂੰ ਵਰਕ ਸਿੱਖਣਾ ਹੋਵੇ ਤਾਂ ਮੈਂ ਉਹ ਵੀਡੀਓ ਬਣਾ ਕੇ ਜ਼ਰੂਰ ਪਾਵਾਂਗੀ। ਤਾਂ ਵੀਡੀਓ ਤੁਸੀਂ ਐਂਡ ਤੱਕ ਦੇਖਣਾ ਸਾਰੀ।
ਹੁਣ ਆਪਾਂ ਫਿਰ ਇੱਥੋਂ ਇਹਨੂੰ ਫਿਲ ਇਹਨੂੰ ਹੁਣ ਇੱਥੋਂ ਜਿਹੜੇ ਆਪਾਂ ਕੰਪਲੀਟ ਕਰਕੇ ਹੀ ਨਿਕਲਾਂਗੇ ਵਾਪਸ। ਇਹ ਸਾਰਾ ਪੈਟਰਨ ਇੱਥੋਂ ਕੰਪਲੀਟ ਹੋ ਜਾਵੇਗਾ, ਫਿਲ ਹੋ ਜਾਵੇਗਾ ਇਹ ਚੈੱਕ। ਜਿਹੜਾ ਥ੍ਰੈਡ ਨੀਚੇ ਉਹਨੂੰ ਕੱਢ ਲਿਆ।